ਦਿਨੋਂ ਦਿਨ ਚੋਰਾਂ ਦੇ ਹੌਸਲੇ ਹੁੰਦੇ ਜਾ ਰਹੇ ਹਨ ਬੁਲੰਦ। ਨਾ ਕੋਈ ਸੀਸੀਟੀਵੀ ਦਾ ਖੌਫ ਤੇ ਨਾ ਕੋਈ ਪੁਲਿਸ ਦਾ ਖੌਫ। ਤਾਜ਼ਾ ਮਾਮਲਾ ਮੋਗਾ ਦੇ ਗਿੱਲ ਰੋਡ ਤੋਂ ਸਾਹਮਣੇ ਆਇਆ, ਜਿੱਥੇ ਇੱਕ ਮਨੀ ਚੇਂਜਰ ਦੀ ਦੁਕਾਨ ਤੇ ਦਿਨ ਦਿਹਾੜੇ ਹੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਕ ਅਣਪਛਾਤੇ ਵਿਅਕਤੀ ਵੱਲੋਂ ਐਕਟਿਵਾ ਤੇ ਆਇਆ, ਜਿਸ ਦੇ ਨਾ ਅੱਗੇ ਨੰਬਰ ਪਲੇਟ ਤੇ ਨਾ ਹੀ ਐਕਟਿਵਾ ਦੇ ਨੰਬਰ ਪਲੇਟ ਪਿੱਛੇ ਲੱਗੀ ਹੋਈ ਸੀ ਅਤੇ ਤਾਲੇ ਤੋੜ ਕੇ ਅੰਦਰ ਵੜਦਾ ਹੈ ਅਤੇ ਦਰਵਾਜ਼ਾ ਨੂੰ ਖੋਲ੍ਹ ਕੇ ਅੰਦਰੋਂ 2.5 ਲੱਖ ਰੁਪਏ ਦੇ ਕਰੀਬ ਜਿਹੜੀ ਨਕਦੀ ਚੋਰੀ ਕਰਕੇ ਲੈ ਜਾਂਦਾ ਹੈ, ਜਿਸ ਦੀ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੁੰਦੀ ਹੈ। ਜਦੋਂ ਦੁਕਾਨਦਾਰ ਆ ਕੇ ਦੇਖਦਾ ਤਾਂ ਉਸਦੇ ਹੋਸ਼ ਉੱਡ ਜਾਂਦੇ ਹਨ, ਤਾਲੇ ਟੁੱਟੇ ਹੋਏ ਹੁੰਦੇ ਹਨ। ਪੁਲਿਸ ਨੂੰ ਸੂਚਨਾ ਦਿੱਤੀ ਗਈ ਤੇ ਪੁਲਿਸ ਦੁਆਰਾ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਜਾਂਚ ਕੀਤੀ ਜਾ ਰਹੀ ਹੈ।
ਬਾਊ ਜੀ, ਕੀ ਨਾਮ ਹੈ ਤੁਹਾਡਾ, ਕਾਹਦਾ ਕਾਰੋਬਾਰ ਹੈ?
ਪ੍ਰਦੀਪ ਕੁਮਾਰ ਢਿੰਗਰਾ ਮੇਰਾ ਨਾਮ ਹੈ ਜੀ। ਕੰਮ ਸਾਡਾ ਮਨੀ ਟ੍ਰਾਂਸਫਰ ਦਾ।
ਬਾਊ ਜੀ, ਚੋਰੀ ਹੋਈ ਹੈ ਤੁਹਾਡੇ ਆਫਿਸ ਦੇ ਵਿੱਚ, ਕੀ ਕੁਛ ਚੋਰੀ ਹੋਇਆ, ਪਤਾ ਕਿੱਦਾਂ ਲੱਗਿਆ?
ਕੱਲ ਸ਼ਾਮ ਨੂੰ ਮੈਂ ਲੋਕ ਲਗਾ ਕੇ 10 ਮਿੰਟ ਵਾਸਤੇ ਮਾਰਕੀਟ ਗਿਆ। ਜਦੋਂ ਨੂੰ ਮੈਂ ਵਾਪਸ ਆਇਆ ਤੇ ਆ ਕੇ ਦੇਖਿਆ ਦਰਵਾਜ਼ੇ ਦਾ ਲੋਕ ਟੁੱਟਾ ਹੋਇਆ, ਅੰਦਰ ਦੇ ਕੈਬਿਨ ਦਾ ਲੋਕ ਵੀ ਟੁੱਟਾ ਹੋਇਆ, ਦਰਾਜ਼ਾਂ ਦੇ ਲੋਕ ਵੀ ਟੁੱਟੇ ਹੋਏ ਸੀ। ਜਦੋਂ ਮੈਂ ਚੈੱਕ ਕੀਤਾ ਤੇ ਉਹਦੇ ਵਿੱਚ ਜਿੰਨਾ ਵੀ ਰੱਖਿਆ ਹੋਇਆ ਕੈਸ਼ ਸੀਗਾ, ਉਹ ਸਾਰਾ ਗਾਇਬ ਸੀਗਾ।
ਪਤਾ ਕਿੱਦਾਂ ਲੱਗਿਆ ਜੀ ਤੁਹਾਨੂੰ?
ਪਤਾ ਮੈਨੂੰ ਆ ਕੇ ਹੀ ਪਤਾ ਲੱਗਿਆ, ਜਦੋਂ ਵੀ ਦਰਵਾਜ਼ਾ ਖੁੱਲਿਆ ਵਾ ਤਾਂ ਮੈਨੂੰ ਪਤਾ ਚੱਲਿਆ ਵੀ ਇੱਥੇ ਕੰਮ ਹੋ ਗਿਆ, ਇਹ ਕੋਈ ਚੋਰੀ ਹੋ ਗਈ ਹੈ।
ਕੀ ਕੁਛ ਟੁੱਟਿਆ ਹੋਇਆ ਸੀ?
ਸਾਰੇ ਲੋਕ ਟੁੱਟੇ ਹੋਏ ਸੀਗੇ, ਬਾਹਰ ਦਾ ਵੀ, ਅੰਦਰ ਕੈਬਨ ਦਾ ਵੀ, ਅੰਦਰ ਦਰਾਜ਼ਾਂ ਦੇ ਵੀ ਲੋਕ ਸਾਰੇ ਖੁੱਲੇ ਸੀ, ਟੁੱਟੇ ਹੋਏ ਸੀ।
ਕੋਈ ਸੀਸੀਟੀਵੀ ਹੈਗੀ?
ਸੀਸੀਟੀਵੀ ਫੁਟੇਜ ਹੈਗੀ ਹੈ ਸਾਰੀ। ਫਿਰ ਸਾਰੀ ਕੱਲ ਫੁਟੇਜ ਖੰਗਾਲੀ ਗਈ। ਉਸ ਤੋਂ ਬਾਅਦ ਆਨਲਾਈਨ ਕੰਪਲੇਂਟ ਕੀਤੀ ਹੈ 112 ਤੇ। ਤੇ 112 ਤੇ ਕੰਪਲੇਂਟ ਕਰਨ ਤੋਂ ਬਾਅਦ ਡੀਐਸਪੀ ਸਾਹਿਬ ਤੇ ਹੋਰ ਜਿੰਨਾ ਵੀ ਮੁਲਾਜ਼ਮ ਹੈ ਸਿਟੀ 2 ਦੇ, ਉਹ ਸਾਰੇ ਮੌਕੇ ਤੇ ਪਹੁੰਚੇ ਹੈ। ਉਹਨਾਂ ਨੇ ਮੌਕਾ ਸਾਰਾ ਦੇਖਿਆ, ਸੀਸੀਟੀਵੀ ਫੁਟੇਜ ਵੀ ਖੰਗਾਲੀ ਉਹਨਾਂ ਨੇ ਸਾਰੀ, ਔਰ ਮੈਨੂੰ ਆਸ਼ਵਾਸਨ ਦੇ ਕੇ ਗਏ ਨੇ ਕਿ ਅਸੀਂ ਛੇਤੀ ਤੋਂ ਛੇਤੀ ਕਾਰਵਾਈ ਕਰਕੇ ਜਿਹੜੇ ਮੁਲਜ਼ਮ ਹੈਗੇ ਉਹਨਾਂ ਨੂੰ ਲੱਭਾਂਗੇ।
ਕੈਸ਼ ਕਿੰਨਾ ਸੀ ਉਹ?
ਤਕਰੀਬਨ 2.5 ਲੱਖ ਰੁਪਏ।
ਤੇ ਉਹਦੀ ਕੋਈ ਪਹਿਚਾਣ ਨਹੀਂ ਹੋ ਸਕੀ ਵੀ ਕਾਹਦੇ ਤੇ ਆਇਆ ਸੀਗਾ, ਪਤਾ ਲੱਗਿਆ?
ਉਹ ਵਾਈਟ ਕਲਰ ਦੀ ਐਕਟਿਵਾ ਸੀ, ਉਹਨੇ ਮੂੰਹ ਬੰਨਿਆ ਹੋਇਆ ਸੀ, ਨੀਲੇ ਕਲਰ ਦੀ ਜੈਕਟ ਪਾਈ ਵੀ ਹੈ ਤੇ ਨੰਬਰ ਪਲੇਟ ਉਸ ਦੀ ਐਕਟਿਵਾ ਦੇ ਉੱਤੇ ਨਾ ਅੱਗੇ ਨਾ ਪਿੱਛੇ ਕੋਈ ਨਹੀਂ ਹੈਗਾ।
ਪਹਿਲਾਂ ਵੀ ਕਦੇ ਆਇਆ ਤੁਹਾਡੇ ਕੋਲ?
ਇਸ ਬਾਰੇ ਕੋਈ ਆਈਡੀਆ ਨਹੀਂ ਵੀ ਪਹਿਲਾਂ ਕਦੀ ਆਇਆ ਕਿ ਨਹੀਂ ਆਇਆ ਕੋਈ।
ਉਹਦਾ ਕੋਈ ਇੱਥੇ ਕੋਈ ਸਰੀਆ ਵਗੈਰਾ ਵੀ ਰੱਖਿਆ ਹੋਇਆ ਸੀ?
ਹਾਂ, ਉਹ ਜਿਸ ਦੇ ਸੱਬਲ ਦੇ ਨਾਲ ਉਹਨੇ ਤੋੜ ਭੰਨ ਕੀਤੀ ਹੈ, ਉਹ ਸੱਬਲ ਇੱਥੇ ਭੁੱਲ ਗਿਆ, ਉਹ ਇੱਥੇ ਪਈ ਹੈ ਮੌਜੂਦ।